ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਲੁਧਿਆਣਾ ਦੇ ਹੈਬੋਵਾਲ ਏਰੀਆ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲੀਆਂ ਨੇ। ਜੀ ਹਾਂ, ਬੇਹੱਦ ਵੱਡੀ ਖਬਰ ਹੈ। ਤਸਵੀਰਾਂ ਦੇਖ ਸਕਦੇ ਹੋ, ਸਕਾਰਪੀਓ ਸਵਾਰ ਅ, ਬਦਮਾਸ਼ਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਫਾਇਰਿੰਗ ਕੀਤੀ ਗਈ ਹੈ। ਹੁਣ ਮਾਮਲਾ ਕੀ ਹੈ, ਇਹ ਹਲੇ ਸਾਫ਼ ਨਹੀਂ ਹੋ ਸਕਿਆ, ਪਰ ਮੌਕੇ ਤੇ ਦੱਸ ਦਈਏ ਪੁਲਿਸ ਪਹੁੰਚਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਦੋ ਗੱਡੀਆਂ ਦੇ ਵਿਚਕਾਰ ਟੱਕਰ ਦਾ ਮਾਮਲਾ ਸੀ, ਜਿਸ ਨੂੰ ਲੈ ਕੇ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਇਹ ਫਾਇਰਿੰਗ ਹੋ ਜਾਂਦੀ ਹੈ। ਫਾਇਰਿੰਗ ਦੇ ਚਲਦੇ ਇ- ਇਲਾਕੇ ਦੇ ਵਿੱਚ ਦੱਸ ਦਈਏ ਕਿ ਅਫੜਾ ਤਫੜੀ ਮਚ ਜਾਂਦੀ ਹੈ। ਲੋਕ ਜਿਹੜੇ ਹੈਰਾਨ ਹੋ ਜਾਂਦੇ ਨੇ ਕਿ ਆਖਰਕਾਰ ਦਿਨ ਦਿਹਾੜੇ ਤਾੜ-ਤਾੜ ਕਿੱਦਾਂ ਹੋ ਗਈ ਹੈ। ਦੱਸ ਦਈਏ ਕਿ ਲੁਧਿਆਣਾ ਦੇ ਹੈਬੋਵਾਲ ਏਰੀਏ ਦੇ ਵਿੱਚ ਇਹ ਤਾਬੜਤੋੜ ਗੋਲੀਆਂ ਚੱਲੀਆਂ ਨੇ। ਸੰਗਮ ਚੌਂਕ ਦੇ ਕੋਲ ਦੱਸਿਆ ਜਾਂਦਾ ਹੈ ਸਕਾਰਪੀਓ ਸਵਾਰ ਬਦਮਾਸ਼ਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਗੋਲੀ ਜਿਹੜੀ ਹੈ ਇੱਕ ਵਿਅਕਤੀ ਦੇ ਬਾਂਹ ਤੇ ਲੱਗੀ ਹੈ। ਦੇਖ ਸਕਦੇ ਹੋ, ਤਸਵੀਰਾਂ ਮੌਕੇ ਤੋਂ ਸਾਹਮਣੇ ਆਈਆਂ ਨੇ। ਪੁਲਿਸ ਦੇ ਵੱਲੋਂ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਜਿਹੜੀ ਗੱਡੀ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ ਤੇ ਦੂਸਰੀ ਗੱਡੀ ਅਤੇ ਲੋਕ ਜਿਹੜੇ ਸਵਾਰ ਜਿਹੜੇ ਨੇ ਉਹ ਫਰਾਰ ਹੋ ਚੁੱਕੇ ਨੇ। ਉਹਨਾਂ ਦੀ ਵੀ ਜਾਣਕਾਰੀ ਲਈ ਜਾ ਰਹੀ ਹੈ, ਭਾਲ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ, ਦਿਨ ਦਿਹਾੜੇ ਤਾੜ-ਤਾੜ ਲੁਧਿਆਣੇ ਦੇ ਵਿੱਚ ਗੋਲੀਆਂ ਚੱਲੀਆਂ ਨੇ। ਹੈਬੋਵਾਲ ਏਰੀਆ ਦੇ ਵਿੱਚ ਤਾਬੜਤੋੜ ਗੋਲੀਆਂ, ਸੰਗਮ ਚੌਂਕ ਦੇ ਕੋਲ ਸਕਾਰਪੀਓ ਸਵਾਰ ਜਿਹੜੇ ਬਦਮਾਸ਼ ਸੀਗੇ, ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਸਾਰਾ ਮਾਮਲਾ ਕੀ ਹੈ, ਇਹ ਜਾਂਚ ਤੋਂ ਬਾਅਦ ਸਾਫ਼ ਹੋਵੇਗਾ।
ਸਾਨੂੰ ਹੁਣ ਇੰਟੀਮੇਸ਼ਨ ਮਿਲੀ ਸੀਗੀ ਇੱਕ ਕਿ ਸੰਗਮ ਪੈਲਸ ਦੇ ਕੋਲ, ਚੌਂਕ ਦੇ ਕੋਲ ਇੱਥੇ ਫਾਇਰਿੰਗ ਹੋਈ ਹੈ, ਪਰ ਮੌਕੇ ਤੇ ਇਹਦੇ ਦੋ ਗੱਡੀਆਂ ਦਾ ਕੋਈ ਟਕਰਾਵ ਦਾ ਰੌਲਾ ਸੀਗਾ, ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਆਪਸ ਫਾਇਰਿੰਗ ਕਰ ਦਿੱਤੀ ਤੇ ਹੁਣ ਮੌਕੇ ਤੇ ਦੋਨੋਂ ਹੀ, ਇੱਕ ਇੱਕ ਗੱਡੀ ਤਾਂ ਸਾਨੂੰ ਰਾਉਂਡ ਅਪ ਹੋ ਗਈ ਹੈ ਤੇ ਦੂਸਰੀ ਕਹਿੰਦੇ ਇੱਥੋਂ ਭੱਜ ਚੁੱਕੀ ਹੈ।
ਹਾਂਜੀ। ਹਾਂਜੀ। ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ?
ਤੇ ਹੁਣ ਜਿਹੜੇ ਇੱਕ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਕਲੀਅਰ ਹੋਊਗਾ।
ਅੱਛਾ ਜੀ।
ਜੀ ਜੀ।
ਤੇ ਫਿਰ ਵੀ ਆਈਡੀਆ ਕਿੰਨਾ ਕੁ ਦੱਸੇ ਜਾਂਦੇ ਆ? ਕਹਿੰਦੇ ਦਸ ਤੋਂ ਬਾਰਾਂ ਬੰਦੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ।
ਇਹ ਹੁਣ ਆਪਾਂ ਨੂੰ ਪਤਾ ਲੱਗੂਗਾ।
ਅੱਛਾ ਜੀ।
ਹਾਂ, ਜਾਂ ਮੁਕੱਦਮਾ ਦਰਜ ਕਰਾਂਗੇ ਤੇ ਕਲੀਅਰ ਹੋਊਗਾ।
ਤੇ ਜਿਨ੍ਹਾਂ ਤੇ ਹੋਈ ਹੈ ਉਹਨਾਂ ਦਾ ਨਾਮ ਪਤਾ ਜੀ?
ਨਹੀਂ, ਹਜੇ ਨਹੀਂ। ਹਜੇ ਰਾਉਂਡ ਅਪ ਕਰਕੇ ਲੈ ਗਏ ਹਾਂ ਅਸੀਂ, ਅਸੀਂ ਵੈਰੀਫਾਈ ਕਰਕੇ ਫਿਰ ਜ਼ਰੂਰ ਤੁਹਾਨੂੰ ਦੱਸਾਂਗੇ।
ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਲੁਧਿਆਣਾ ਦੇ ਹੈਬੋਵਾਲ ਏਰੀਆ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲੀਆਂ ਨੇ। ਜੀ ਹਾਂ, ਬੇਹੱਦ ਵੱਡੀ ਖਬਰ ਹੈ। ਤਸਵੀਰਾਂ ਦੇਖ ਸਕਦੇ ਹੋ, ਸਕਾਰਪੀਓ ਸਵਾਰ ਅ, ਬਦਮਾਸ਼ਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਫਾਇਰਿੰਗ ਕੀਤੀ ਗਈ ਹੈ। ਹੁਣ ਮਾਮਲਾ ਕੀ ਹੈ, ਇਹ ਹਲੇ ਸਾਫ਼ ਨਹੀਂ ਹੋ ਸਕਿਆ, ਪਰ ਮੌਕੇ ਤੇ ਦੱਸ ਦਈਏ ਪੁਲਿਸ ਪਹੁੰਚਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਦੋ ਗੱਡੀਆਂ ਦੇ ਵਿਚਕਾਰ ਟੱਕਰ ਦਾ ਮਾਮਲਾ ਸੀ, ਜਿਸ ਨੂੰ ਲੈ ਕੇ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਇਹ ਫਾਇਰਿੰਗ ਹੋ ਜਾਂਦੀ ਹੈ। ਫਾਇਰਿੰਗ ਦੇ ਚਲਦੇ ਇ- ਇਲਾਕੇ ਦੇ ਵਿੱਚ ਦੱਸ ਦਈਏ ਕਿ ਅਫੜਾ ਤਫੜੀ ਮਚ ਜਾਂਦੀ ਹੈ। ਲੋਕ ਜਿਹੜੇ ਹੈਰਾਨ ਹੋ ਜਾਂਦੇ ਨੇ ਕਿ ਆਖਰਕਾਰ ਦਿਨ ਦਿਹਾੜੇ ਤਾੜ-ਤਾੜ ਕਿੱਦਾਂ ਹੋ ਗਈ ਹੈ। ਦੱਸ ਦਈਏ ਕਿ ਲੁਧਿਆਣਾ ਦੇ ਹੈਬੋਵਾਲ ਏਰੀਏ ਦੇ ਵਿੱਚ ਇਹ ਤਾਬੜਤੋੜ ਗੋਲੀਆਂ ਚੱਲੀਆਂ ਨੇ। ਸੰਗਮ ਚੌਂਕ ਦੇ ਕੋਲ ਦੱਸਿਆ ਜਾਂਦਾ ਹੈ ਸਕਾਰਪੀਓ ਸਵਾਰ ਬਦਮਾਸ਼ਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਗੋਲੀ ਜਿਹੜੀ ਹੈ ਇੱਕ ਵਿਅਕਤੀ ਦੇ ਬਾਂਹ ਤੇ ਲੱਗੀ ਹੈ। ਦੇਖ ਸਕਦੇ ਹੋ ਤਸਵੀਰਾਂ ਮੌਕੇ ਤੋਂ ਸਾਹਮਣੇ ਆਈਆਂ ਨੇ। ਪੁਲਿਸ ਦੇ ਵੱਲੋਂ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਜਿਹੜੀ ਗੱਡੀ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ ਤੇ ਦੂਸਰੀ ਗੱਡੀ ਅਤੇ ਲੋਕ ਜਿਹੜੇ ਸਵਾਰ ਜਿਹੜੇ ਨੇ ਉਹ ਫਰਾਰ ਹੋ ਚੁੱਕੇ ਨੇ। ਉਹਨਾਂ ਦੀ ਵੀ ਜਾਣਕਾਰੀ ਲਈ ਜਾ ਰਹੀ ਹੈ, ਭਾਲ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਦਿਨ ਦਿਹਾੜੇ ਤਾੜ-ਤਾੜ ਲੁਧਿਆਣੇ ਦੇ ਵਿੱਚ ਗੋਲੀਆਂ ਚੱਲੀਆਂ ਨੇ। ਹੈਬੋਵਾਲ ਏਰੀਆ ਦੇ ਵਿੱਚ ਤਾਬੜਤੋੜ ਗੋਲੀਆਂ, ਸੰਗਮ ਚੌਂਕ ਦੇ ਕੋਲ ਸਕਾਰਪੀਓ ਸਵਾਰ ਜਿਹੜੇ ਬਦਮਾਸ਼ ਸੀਗੇ, ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਸਾਰਾ ਮਾਮਲਾ ਕੀ ਹੈ, ਇਹ ਜਾਂਚ ਤੋਂ ਬਾਅਦ ਸਾਫ਼ ਹੋਵੇਗਾ।
ਸਾਨੂੰ ਹੁਣ ਇੰਟੀਮੇਸ਼ਨ ਮਿਲੀ ਸੀਗੀ ਇੱਕ ਕਿ ਸੰਗਮ ਪੈਲਸ ਦੇ ਕੋਲ, ਚੌਂਕ ਦੇ ਕੋਲ ਇੱਥੇ ਫਾਇਰਿੰਗ ਹੋਈ ਹੈ, ਪਰ ਮੌਕੇ ਤੇ ਇਹਦੇ ਦੋ ਗੱਡੀਆਂ ਦਾ ਕੋਈ ਟਕਰਾਵ ਦਾ ਰੌਲਾ ਸੀਗਾ, ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਆਪਸ ਫਾਇਰਿੰਗ ਕਰ ਦਿੱਤੀ ਤੇ ਹੁਣ ਮੌਕੇ ਤੇ ਦੋਨੇ ਹੀ, ਇੱਕ ਇੱਕ ਗੱਡੀ ਤਾਂ ਸਾਨੂੰ ਰਾਉਂਡ ਅਪ ਹੋ ਗਈ ਹੈ ਤੇ ਦੂਸਰੀ ਕਹਿੰਦੇ ਇੱਥੋਂ ਭੱਜ ਚੁੱਕੀ ਹੈ।
ਹਾਂਜੀ। ਹਾਂਜੀ। ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ?
ਤੇ ਹੁਣ ਜਿਹੜੇ ਇੱਕ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਕਲੀਅਰ ਹੋਊਗਾ।
ਅੱਛਾ ਜੀ।
ਜੀ ਜੀ।
ਤੇ ਫਿਰ ਵੀ ਆਈਡੀਆ ਕਿੰਨਾ ਕੁ ਦੱਸੇ ਜਾਂਦੇ ਆ? ਕਹਿੰਦੇ ਦਸ ਤੋਂ ਬਾਰਾਂ ਬੰਦੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ।
ਇਹ ਹੁਣ ਆਪਾਂ ਨੂੰ ਪਤਾ ਲੱਗੂਗਾ। ਤੇ ਹਾਂ, ਜਾਂ ਮੁਕੱਦਮਾ ਦਰਜ ਕਰਾਂਗੇ ਤੇ ਕਲੀਅਰ ਹੋਊਗਾ।
ਅੱਛਾ ਜੀ। ਤੇ ਜਿਨ੍ਹਾਂ ਤੇ ਹੋਈ ਹੈ ਉਹਨਾਂ ਦਾ ਨਾਮ ਪਤਾ ਜੀ?
ਨਹੀਂ, ਹਜੇ ਨਹੀਂ। ਹਜੇ ਰਾਉਂਡ ਅਪ ਕਰਕੇ ਲੈ ਗਏ ਹਾਂ ਅਸੀਂ, ਅਸੀਂ ਵੈਰੀਫਾਈ ਕਰਕੇ ਫਿਰ ਜ਼ਰੂਰ ਤੁਹਾਨੂੰ ਦੱਸਾਂਗੇ।